ਸਾਧ ਸੰਗਤ, ਧੰਨ ਗੁਰੂ ਰਾਮਦਾਸ ਬਾਬਾ ਜੇਠਾ ਜੀ, ਮਾਂ ਕਹਿੰਦੀ, ਨਾਨੀ ਮਾਂ ਕਹਿੰਦੀ, ਨਹੀਂ ਮੇਰੇ ਜਾਇਆ, ਤੂੰ ਤੇ ਸੋਹਣਾ ਬੜਾ ਏ, ਇਹ ਤੇ ਦੁਨੀਆ ਝੱਖ ਮਾਰਦੀ ਹੈ। ਅੱਜ ਮਾਂ ਮਨਸਾ ਦੇਵੀ ਧੰਨ ਗੁਰੂ ਅਮਰਦਾਸ ਮਹਾਰਾਜ ਕੋਲ ਕਹਿੰਦੀ, ਬੀਬੀ ਭਾਨੀ ਦਾ ਰਿਸ਼ਤਾ, ਵਰ ਚਾਹੀਦਾ। ਤੇ ਬਾਬਾ ਜੀ ਕਹਿੰਦੇ, ਗੁਰੂ ਪਾਤਸ਼ਾਹ ਕਹਿੰਦੇ, ਕਿਹੋ ਜਿਹਾ? ਕਹਿੰਦੇ, ਭਾਈ ਜੇਠੇ ਵਰਗਾ ਹੋਵੇ। ਤੇ ਬਾਬਾ ਜੀ ਨੇ ਕਿਹਾ, ਗੁਰੂ ਰਾਮਦਾਸ ਮਹਾਰਾਜ ਨੇ ਭਾਈ ਜੇਠੇ ਨੂੰ ਲਾਗੇ ਸੱਦ ਲਿਆ, ਗੁੜ ਖਵਾਇਆ, ਸਰੋਪਾ ਦਿੱਤਾ। ਤੇ ਮਨਸਾ ਦੇਵੀ ਮਾਂ ਕਹਿੰਦੀ, ਪਾਤਸ਼ਾਹ, ਮੈਂ ਭਾਈ ਜੇਠੇ ਵਰਗਾ ਕਿਹਾ ਸੀ, ਭਾਈ ਜੇਠਾ ਨਹੀਂ ਕਿਹਾ। ਹੁਣ ਆਹ ਤਿੰਨ ਗੱਲਾਂ ਨੋਟ ਕਰਿਓ ਜੀ, ਆਪਾਂ ਨਾਲ ਨਾਲ ਤੁਰੇ ਜਾਇਓ। ਆਪਾਂ ਗੁਰੂ ਦੀ ਬਾਤ ਕਰਨੀ ਹੈ ਤੇ ਛੇਵੇਂ ਪਾਤਸ਼ਾਹ ਦੇ ਜੀਵਨ ਤੇ ਪਹੁੰਚਣਾ। ਤੇ ਉਹ ਮਾਂ ਮਨਸਾ ਦੇਵੀ ਕਹਿੰਦੀ, ਮੇਰੀ ਧੀ, ਮੇਰੀ ਧੀ ਹੈ, ਇਸ ਭਾਈ ਜੇਠੇ ਦਾ ਨਾ ਘਰ ਆ, ਮੇਰੀ ਧੀ ਨੂੰ ਖਵਾਏਗਾ ਕੀ? ਤੇ ਗੁਰੂ ਪਾਤਸ਼ਾਹ ਨੇ ਕਿਹਾ, ਬਚਨ ਵੇਖੋ, ਯਾਦ ਰੱਖਿਓ ਸਾਧ ਸੰਗਤ, ਮਾਂ ਮਨਸਾ ਦੇਵੀ ਨੂੰ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਮਾਤਾ, ਇਹਦੇ ਘਰ ਦੀ ਗੱਲ ਕਰਦੀ ਐ, ਇਹਦਾ ਘਰ ਇਹੋ ਜਿਹਾ ਹੋਏਗਾ, ਇਹਦਾ ਘਰ ਇਹੋ ਜਿਹਾ ਹੋਏਗਾ ਜਿੱਥੇ 3-3 ਘੰਟੇ ਲਾਈਨਾਂ ਲਾ ਕੇ ਇਸ ਘਰ ਦੇ ਦਰਸ਼ਨ ਕਰਨ ਵਾਸਤੇ ਲੋਕ ਤਰਸਣਗੇ। ਜਿਹੋ ਜਿਹਾ ਇਸ ਭਾਈ ਜੇਠੇ ਦਾ ਘਰ ਹੋਏਗਾ, ਇਹੋ ਜਿਹਾ ਘਰ ਦੁਨੀਆ ਤੇ ਹੋਣਾ ਨਹੀਂ। ਮਹਾਰਾਜ ਦਾ ਘਰ ਸੋਨੇ ਦਾ। ਮਾਂ ਮਨਸਾ ਦੇਵੀ ਕਹਿੰਦੀ, ਇਹਦੇ ਕੋਲ ਦੋ ਲੀੜੇ ਆ ਮਹਾਰਾਜ, ਇੱਕ ਪਾ ਲੈਂਦਾ, ਇੱਕ ਧੋ ਲੈਂਦਾ ਹੈ, ਮੇਰੀ ਬੱਚੀ ਦਾ ਕਿਵੇਂ ਖਿਆਲ ਰੱਖੇਗਾ? ਤੇ ਮਹਾਰਾਜ ਨੇ ਕਿਹਾ, ਪਾਤਸ਼ਾਹ, ਗੁਰੂ ਅਮਰਦਾਸ ਪਾਤਸ਼ਾਹ ਜੀ ਤਰੁੱਠੇ ਤੇ ਕਿਹਾ, ਮਨਸਾ ਦੇਵੀ, ਇਹਦੇ ਘਰ ਦੀ, ਇਹਦੇ ਕੱਪੜਿਆਂ ਦੀ ਗੱਲ ਕਰਦੀ ਐ, ਇਹਦੇ ਤੇ ਜਦੋਂ ਇਹਨੇ ਕੱਪੜੇ ਪਾਣੇ ਨੇ, ਇਹਦੇ ਘਰ ਵਿੱਚ ਜਦੋਂ ਕੱਪੜੇ ਚੜ੍ਹਨੇ ਆ, ਵੱਡੇ ਵੱਡੇ ਸ਼ਮਿਆਨੇ ਮਹਾਰਾਜ ਦੇ ਚੰਦੋਵੇ ਚੜ੍ਹਨੇ ਆ, 10-10 ਲੱਖ, 25-25 ਲੱਖ ਦਾ। ਤੇ ਅੱਜ ਗੁਰੂ ਰਾਮਦਾਸ ਮਹਾਰਾਜ ਦੇ ਘਰ ਵੇਖੋ ਜਾ ਕੇ, ਜਦੋਂ ਮਹਾਰਾਜ ਦੇ ਬਸਤਰ, ਗੁਰੂ ਸਾਹਿਬ ਦੇ ਰੁਮਾਲਾ ਸਾਹਿਬ, ਚੰਦੋਵਾ ਸਾਹਿਬ, ਕੋਈ 20 ਲੱਖ ਦਾ, ਕੋਈ 25 ਲੱਖ ਦਾ, ਕੋਈ 30 ਲੱਖ ਦਾ ਚੜ੍ਹਦਾ ਜੀ। ਹੈ ਨਾ ਕਿਰਪਾ ਗੁਰੂ ਸਾਹਿਬ ਦੀ? ਮਾਂ ਮਨਸਾ ਦੇਵੀ ਕਹਿੰਦੀ, ਇਹਦੇ ਕੋਲ ਰੋਟੀ ਖਾਣ ਨੂੰ ਕੁਝ ਨਹੀਂ, ਮੇਰੀ ਧੀ ਨੂੰ ਕੀ ਖਵਾਏਗਾ? ਤੇ ਮਾਂ ਮਨਸਾ ਦੇਵੀ ਨੂੰ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਇਹ ਧੀ ਦੀ ਗੱਲ ਕਰਦੀ ਐ, ਇਹਦੇ ਘਰ ਜਿਹੜਾ ਵੀ ਆਏਗਾ ਭੁੱਖਾ ਨਹੀਂ ਜਾਏਗਾ।
ਇਹਦੇ ਘਰ 24 ਘੰਟੇ ਲੰਗਰ ਚੱਲਣਾ। ਤੇ ਅੱਜ ਗੁਰੂ ਰਾਮਦਾਸ ਮਹਾਰਾਜ ਦੇ ਘਰ ਕਿੰਨੀ ਬਖਸ਼ਿਸ਼ ਹੈ ਜੀ। ਕੋਈ ਦੁਨੀਆ ਤੇ ਕਿਤੇ ਰਹਿੰਦਾ ਹੋਵੇ ਭੁੱਖਾ ਸੋ ਸਕਦਾ ਹੈ? ਜਿਹੜਾ ਮੇਰੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ 'ਚ ਰਹਿੰਦਾ ਨਾ, ਉਹ ਦੋ ਵਕਤ ਦੀ ਰੋਟੀ ਖਾਂਦਾ, ਕਦੀ ਭੁੱਖਾ ਨਹੀਂ ਜੇ ਸੌਂਦਾ। ਕਿਰਪਾ ਨਾ ਪਾਤਸ਼ਾਹ ਦੀ। ਸੋਨੇ ਵਰਗਾ ਘਰ, ਮਹਾਰਾਜ ਦੇ ਬਸਤਰ ਲੱਖਾਂ ਦੇ, ਸਤਿਗੁਰੂ ਦੇ ਘਰ 24 ਘੰਟੇ ਲੰਗਰ। ਇਹ ਬਖਸ਼ਿਸ਼ਾਂ ਗੁਰੂ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਨੇ ਦੇ ਦਿੱਤੀਆਂ। ਤੇ ਸਾਧ ਸੰਗਤ, ਮਾਂ ਮਨਸਾ ਦੇਵੀ ਨੂੰ ਕਿਹਾ, ਕਹਿੰਦੇ ਜੇ ਭਾਈ ਜੇਠੇ ਵਰਗਾ ਹੈ ਨਾ, ਤੇ ਫਿਰ ਭਾਈ ਜੇਠਾ ਹੀ ਹੋ ਸਕਦਾ ਹੈ, ਹੋਰ ਕੋਈ ਨਹੀਂ ਹੋ ਸਕਦਾ। ਆਖੋ ਧੰਨ ਗੁਰੂ ਰਾਮਦਾਸ, ਕਰੋ ਕਿਰਪਾ, ਧੰਨ ਗੁਰੂ ਰਾਮਦਾਸ। ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੀਆਂ ਬੜੀਆਂ ਰਹਿਮਤਾਂ ਸਾਧ ਸੰਗਤ। ਜਦੋਂ ਕਿਤੇ ਗੁਰੂ ਪਾਤਸ਼ਾਹ ਦੇ ਘਰ ਜਾਂਦੇ ਹੋ ਨਾ, ਨਿਮਾਣੇ ਹੋ ਕੇ ਜਾਇਆ ਕਰੋ। ਇੱਕ ਗੱਲ ਹੋਰ ਮਨ ਵਿੱਚ ਲੈ ਕੇ ਜਾਇਆ ਕਰੋ ਕਿ ਪਾਤਸ਼ਾਹ ਦੇ ਘਰ ਮੱਥਾ ਟੇਕਣ ਨਹੀਂ ਚੱਲੇ, ਇਹ ਭਾਵਨਾ ਲੈ ਕੇ ਜਾਇਆ ਕਰੋ, ਮੇਰਾ ਸੋਢੀ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਬੈਠੇ ਆ ਤੇ ਮੈਂ ਮਿਲਣ ਚੱਲਿਆ। ਚਾਅ ਹੁੰਦਾ ਨਾ ਜਦੋਂ ਪੁੱਤ ਵਿਦੇਸ਼ ਚੋਂ ਆਵੇ, ਪੁੱਤ ਡਿਊਟੀ ਕਰਕੇ 12-13 ਘੰਟੇ ਲਾ ਕੇ ਬਾਹਰ ਆਵੇ ਤੇ ਸ਼ਾਮ ਨੂੰ ਜਦੋਂ ਪਿਓ ਬੈਠਾ ਮੰਜੇ ਤੇ ਬੈਠਾ ਹੋਵੇ, ਵਿਹੜੇ 'ਚ ਬੈਠਾ ਹੋਵੇ, ਤੇ ਪੁੱਤ ਨੂੰ ਚਾਅ ਹੁੰਦਾ ਨਾ ਵੀ ਮੇਰਾ ਪੁੱਤ, ਮੇਰਾ ਪਿਤਾ ਬੈਠਾ, ਮੈਂ ਜਾ ਕੇ ਗਲਵੱਕੜੀ ਚ ਲਵਾਂ। ਤੇ ਪਿਓ ਚਾਅ ਹੁੰਦਾ, ਮੇਰੇ ਥੱਕਿਆ ਆਇਆ, ਮੈਂ ਇਹਨੂੰ ਗਲਵੱਕੜੀ ਚ ਲਵਾਂ। ਐਨਾ ਗੁਰੂ ਪਾਤਸ਼ਾਹ ਕੋਲ ਜਦੋਂ ਨਾ ਗੁਰੂ ਰਾਮਦਾਸ ਮਹਾਰਾਜ ਦੇ ਘਰ, ਤੇ ਇਹ ਕਿਹਾ ਕਰੋ, ਮੈਂ ਮਹਾਰਾਜ ਨੂੰ ਮੱਥਾ ਟੇਕਣ ਨਹੀਂ ਚੱਲਿਆ, ਮੈਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਮਿਲਣ ਚੱਲਿਆ। ਤੇ ਜਦੋਂ ਇਹ ਭਾਵਨਾ ਲੈ ਕੇ ਜਾਓਗੇ ਨਾ ਸਾਧ ਸੰਗਤ, ਫਿਰ 3 ਘੰਟੇ ਕੀ, 4 ਘੰਟੇ ਕੀ, 5 ਘੰਟੇ ਕੀ, ਉਸ ਗੁਰੂ ਦੀ ਪਰਕਰਮਾ ਵਿੱਚ ਖੜ ਕੇ, ਲਾਈਨ 'ਚ ਖੜ ਕੇ ਪਤਾ ਨਹੀਂ ਲੱਗਣਾ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਐਦਾਂ ਧੁਨ ਅਲਾਪਦੇ ਹੋਏ ਪਾਤਸ਼ਾਹ ਦੇ ਲਾਈਨ ਵਿੱਚ ਲੱਗ ਕੇ ਭਾਵੇਂ ਘੰਟਾ ਲੱਗ ਜੇ, 2 ਘੰਟੇ ਲੱਗ ਜਾਣ, 3 ਘੰਟੇ ਲੱਗ ਜਾਣ, ਫਿਰ ਗੁਰੂ ਰਾਮਦਾਸ ਦੀ ਬਖਸ਼ਿਸ਼ਾਂ ਦੇ ਪਾਤਰ ਬਣਾਂਗੇ। ਇਹ ਮਹਾਰਾਜ ਦੀ ਕਿਰਪਾ ਜੀ। ਸਾਧ ਸੰਗਤ, ਜਦੋਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾਂਦੇ ਹੋ ਤੇ ਇਹ ਭਾਵਨਾ ਨਾਲ ਜਾਇਆ ਕਰੋ। ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ।